ਲੈ ਵੀ ਓਂਦ ਦੇ ਮੇਲੇ ਨੂੰ ਰਿਸ਼ਤੇਦਾਰਾਂ ਦਾ ਚੰਗਾ ਨਾਸ ਮਾਰਿਆ ਹੋਇਆ। ਇੱਧਰ ਹਲੇ ਰਿਕਸ਼ਾ ਲੈ ਕੇ ਚੱਲੇ। ਆਹ ਦੇਖੋ। ਸਤਿ ਸ੍ਰੀ ਅਕਾਲ ਜੀ। ਲਿਆ ਸਾਈਡ ਪਰ ਨੂੰ ਲਾ ਲਾ, ਫਿਰ ਇੰਟਰਵਿਊ ਲਈਏ ਤੁਹਾਡੀ।
ਬੱਸ ਆ ਗਈ।
ਆਹ ਦੇਖੋ ਜੀ, ਕੱਲਾ ਸਾਡੇ ਵਾਲੇ ਨੂੰ ਨਾ ਦੇਖੀ ਜਾਇਓ ਵੀ ਉਹ ਰਿਸ਼ਤੇਦਾਰ ਨੂੰ ਰੋਜ਼ੇ ਲਾ ਰੱਖਦੇ ਆ। ਹਾਂ ਵੀ ਮੁੰਡਿਓ, ਵੱਢ ਲਏ?
ਹਾਂਜੀ।
ਅੱਛਾ, ਹਾਂਜੀ, ਕਿਵੇਂ ਦਾ ਲੱਗ ਰਿਹਾ ਫਿਰ ਆ ਕੇ?
ਪਤੰਦਰਾਂ ਨੇ ਨਾਸ ਮਾਰਿਆ ਪਿਆ ਯਾਰ।
ਨਾਸ ਮਾਰਿਆ ਪਿਆ?
ਹੋਰ ਕਿਆ ਹੀ ਕੰਮ ਹੈ, ਵਾਧੂ ਕਰਾਉਂਦੇ ਇਹਦਾ।
ਜਦ ਤਾਂ ਚਾਅ ਚੜ੍ਹਿਆ ਪਿਆ ਤਾ, ਕਹਿੰਦਾ ਖੀਰ ਪੂੜੇ ਖਾਣੇ ਆਏ ਆਉਂਦੇ ਜਾ ਕੇ।
ਹੁਣ ਨਹੀਂ ਆਉਂਦੇ ਅਸੀਂ ਅੱਗੇ ਤੋਂ।
ਬਚਿੱਤਰ, ਹੜਾ ਇੰਨੀ ਬੁਰੀ ਕਰਦਾ ਨਿਆਣਿਆਂ ਨਾਲ।
ਨਾ, ਨਾ।
ਹਾਂ।
ਕੰਮ ਤਾਂ ਲਾਉਣੇ ਹੀ ਪੈਣੇ ਆ, ਤਾਂ ਹੀ ਸਿੱਖਣਗੇ ਕੰਮ।
ਆਹੋ, ਮੈਂ ਵੀ ਆਹ ਕੱਲ੍ਹ ਦਾ ਮੈਨੂੰ ਕਹੀ ਜਾਂਦਾ ਇੱਧਰ, ਕਹਿੰਦਾ ਮਾਸੜ ਤੇਰੇ ਬਲੌਗ ਨੇ ਮੇਰੀ ਜਾਨ ਨੂੰ ਪੰਗਾ ਪਾ ਦੇਣਾ। ਮੈਂ ਕਿਹਾ ਕਿਆ ਹੋ ਗਿਆ? ਕਹਿੰਦਾ ਤੈਂ ਸੰਭਰਾਇਆ ਤਾਂ ਮੇਰੇ ਤੇ ਥੋੜ੍ਹਾ ਜਿਹਾ। ਕਹਿੰਦਾ ਆਹ ਲੋਕਾਂ ਨੇ ਕਹੀ ਜਾਣਾ, ਹਾਂ ਵੀ ਸਿੰਭਰਿਆ ਮਾਸੀ ਦੇ ਫਿਰ। ਨਾ ਤੂੰ ਜ਼ਿਆਦਾ ਤੰਗ ਲੱਗਦਾ ਮੈਨੂੰ। ਹੈਂ?
ਜ਼ਿਆਦਾ ਹੀ।
ਹੈਂ?
ਮੇਰੇ ਨਾਲੋਂ ਆਹ ਦੋਨੇ ਨੇ ਜੀ ਵੱਧ।
ਨਹੀਂ, ਇਹ ਤਾਂ
ਇਹ ਤਾਂ ਕਹਿੰਦੇ ਨਹੀਂ। ਤੁਸੀਂ ਵੀ ਦੁਖੀ ਹੋ ਗਏ ਪੁੱਤ?
ਹਾਂਜੀ।
ਹਾਂ ਯਾਰ, ਖੁੱਲ੍ਹ ਕੇ ਦੱਸੋ ਯਾਰ, ਤੁਸੀਂ ਵੀ ਤੰਗ ਆ?
ਨਾ ਜੀ।
ਇਹਨਾਂ ਨੂੰ ਤਾਂ ਦਿੱਤੇ ਹੋਣੇ ਆ 50-50 ਰੁਪਏ ਖਾਣੇ ਨੂੰ, ਪੀਣੇ ਨੂੰ। ਇਹਨੂੰ ਕੋਈ ਮਿਲਿਆ ਵੀ ਨਹੀਂ ਲੱਗਦਾ।
ਚਿਕਨ ਖਾਣੇ।
ਨਾ ਤੂੰ ਦੱਸ ਵੀ ਇਹ ਵੀ ਤੰਗ ਆ?
ਨਾ, ਹਾਂਜੀ।
ਅੱਛਾ, ਖੁੱਲ੍ਹ ਕੇ ਨਹੀਂ ਬੋਲਦੇ ਜਾਣੀ।
ਹਾਂਜੀ, ਇਹ ਡਰ ਰਹੇ ਆ, ਫੇਸਬੁੱਕ ਤੇ ਵੀਡੀਓ ਚਲੇਗੀ।
ਅੱਛਾ, ਠੀਕ। ਕਿਆ ਕਹਿਣਾ?
ਇਹ ਆ ਚਿਕਨ ਚੁਕਨ ਖਾ ਕੇ ਨਾ ਤਕੜੇ ਹੋਏ ਹੋਏ ਆ, ਇਹ ਖਾਂਦੇ ਆ। ਆ ਨਹੀਂ ਖਾਧਾ ਮੁੰਡੇ ਨੇ ਇਹ। ਯਾਰ ਤਾਂ ਕਮਜ਼ੋਰ ਤਾਂ ਥੱਕਿਆ ਹੋਇਆ ਇਹ।
ਉਹ ਮੈਨੂੰ ਤੇਰੀਆਂ ਗੱਲਾਂ ਬਚਿੱਤਰ ਸਿਆਂ ਫਿੱਟ ਨਹੀਂ ਲੱਗੀਆਂ।
ਹਾਂ।
ਇਹ ਤਾਂ ਮੈਨੂੰ ਸਾਰਿਆਂ ਨਾਲੋਂ ਕਾਇਮ ਲੱਗਦਾ। ਠੀਕ ਆ, ਜਿਹੜੇ ਤੂੰ ਆ ਚਿਕਨ ਵਾਲੇ ਦੱਸਦਾ ਢਾਸਣੇ ਲਾ ਲਾ ਕੱਢਦੇ ਆ।
ਨਾ ਵਢਾ ਕੇ ਲੈ ਕੇ ਆਇਆ ਕੱਖ ਪੂਰੇ।
ਆ ਥਾਮਲੇ ਨਾਲ ਢਾਸਣਾ ਲਾਈ ਖੜਾ ਵਿਚਾਰਾ। ਉਹ ਵੀ ਆ ਚਿਕਨ ਖਾਨਾ ਪੁੱਤ ਤੂੰ? ਕੱਲਾ ਕੰਨਾਂ ਨੂੰ ਇਹ ਲੱਗਿਆ ਵਾ ਲੱਗਦਾ। ਆਹ ਬੰਦਾ ਠੀਕ ਲੱਗਦਾ ਯਾਰ ਮੈਨੂੰ। ਤੂੰ ਨਹੀਂ ਖਾਂਦਾ ਚਿਕਨ ਫਿਰ? ਬਿਨਾਂ ਚਿਕਨ ਤੋਂ ਹੀ ਮਤਲਬ ਐਨਰਜੀ ਵਾਧੂ? ਆਂਡਿਆਂ ਨਾਲ?
ਵਾਧੂ ਦੇਸੀ।
ਦੇਸੀ ਖਾਣੇ ਆ। ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਵਧੀਆ ਗੱਲ ਆ। ਆਹ ਤਾਂ ਬਚਿੱਤਰ ਸਿਆਂ ਤੂੰ ਜਾਣੀ ਊਈਂ ਨੰਬਰ ਬਣਾਈ ਜਾਂਦਾ। ਇਹ ਬੰਦੇ ਮੈਨੂੰ ਥੋੜ੍ਹੇ ਜਿਹੇ ਵਿਚਾਰੇ ਕਮਜ਼ੋਰ ਜਿਹੇ ਹੀ ਲੱਗਦੇ ਆ।
ਨਹੀਂ, ਕਾਇਮ ਆ ਪੂਰੇ।
ਦਿਖਾਈਂ ਤਾਂ ਡੌਲਾ, ਦਿਖਾ ਡੌਲਾ।
ਡੌਲਾ ਦਿਖਾ, ਨੱਠ ਕੇ ਦਿਖਾ ਮਾੜਾ ਜਿਹਾ ਜ਼ੋਰ। ਕੁਸ਼ਤੀ ਲੜਾ ਦਈਏ ਤੁਹਾਡੀ ਦੋਨਾਂ ਤਿੰਨਾਂ ਦੀ? ਡਰ ਗਿਆ।
ਨਾ ਚੱਲ, ਨਾ ਡਰਦਾ ਡਰਦਾ ਨਹੀਂ ਹੈਗਾ ਇਹ। ਆ ਤਾਂ ਤੂੰ ਇਹ ਬੰਦਾ ਤਾਂ ਹੁਣ ਮੈਨੂੰ ਪਸੰਦ ਆ ਗਿਆ ਪੂਰਾ। ਹਾਂਜੀ, ਸਤਿ ਸ੍ਰੀ ਅਕਾਲ ਦਾ ਜੀ। ਹੋ ਠੀਕ ਹੈ ਜੀ? ਇਹ ਮੁੰਡੇ ਨੂੰ ਕਹਿੰਦਾ ਇਹ ਬੰਦਾ ਕਮਜ਼ੋਰ ਆ ਬਚਿੱਤਰ ਕਹਿੰਦਾ। ਇਹੀ ਮੁੰਡਾ ਸਭ ਨਾਲੋਂ ਕਾਇਮ ਲੱਗਦਾ ਮੈਨੂੰ। ਕਹਿੰਦਾ ਕੱਲੇ ਆਂਡੇ ਖਾਨਾ ਮੈਂ। ਆ ਰਿਕਸ਼ਾ ਕਹਿੰਦਾ ਮੈਂ ਨੇਰੀ ਠਾਲ ਦਿਆ, ਕੱਲਾ ਹੀ ਖਿੱਚ ਲਿਆ।
ਚਿਹਰਾ ਦੱਸਦਾ ਇਹਦਾ।
ਆਹ ਦੇਖ ਲਓ।
ਇਹਦਾ ਚਿਹਰੇ ਤੇ ਹਿਸਾਬ ਲੱਗਦਾ।
ਆਹ ਸੁਣ ਲਾ ਬਚਿੱਤਰ ਸਿੰਘ ਸਿਆਣਿਆਂ ਦੀ ਗੱਲ, ਕਹਿੰਦਾ ਚਿਹਰਾ ਹੀ ਦੱਸਦਾ ਇਹਦਾ ਵੀ ਇਹ ਤਕੜਾ।
ਤੇਰਾ ਚਲਾਕ ਚੁਸਤ ਲੱਗਦਾ।
ਹਾਂ।
ਚੁਸਤ ਬਥੇਰਾ, ਚਲਾਕ ਬਥੇਰਾ ਇਹ।
ਠੀਕ ਹੈ ਜੀ, ਠੀਕ ਹੈ। ਹਾਂ, ਵਧੀਆ ਦਾ ਜੀ, ਵਧੀਆ। ਚੱਲ ਠੀਕ ਹੈ, ਹੁਣ ਤੇਰੀ ਕਰਾ ਦੇਣੀ ਹੈ ਚੜ੍ਹਾਈ ਅੱਜ।
ਠੀਕ ਹੈ ਜੀ।
ਠੀਕ ਹੈ, ਕਿਆ ਨਾਮ ਆ ਤੇਰਾ?
ਫਤਿਹ ਜੀ।
ਫਤਿਹ, ਪੂਰਾ ਨਾਮ ਦੱਸ।
ਗੁਰਫਤਿਹ ਸਿੰਘ।
ਗੁਰਫਤਿਹ ਸਿੰਘ, ਐਂ ਦੱਸੀਦਾ। ਤੇ ਹੋਰ ਕੋਈ ਤੁਸੀਂ ਕੁਝ ਕਹਿਣਾ ਚਾਹੋ ਦਰਸ਼ਕਾਂ ਨੂੰ ਕੋਈ?
ਨਾ ਜੀ।
ਠੀਕ ਹੈ।
ਠੀਕ ਹੈ।
ਚਲੋ ਠੀਕ ਹੈ। ਚੜ੍ਹਾਈ ਤੁਹਾਡੀ ਪੁੱਤ ਨਾਲੇ ਹੋਈ ਨੇ, ਕੋਈ ਗੱਲ ਨਹੀਂ, ਤੁਸੀਂ ਵੀ ਤਕੜੇ ਹੀ ਆ, ਕੋਈ ਗੱਲ ਨਹੀਂ ਯਾਰ। ਜਾਣੀ ਮਾੜਾ ਚਿਕਨ ਹੋਰ ਵਧਾ ਦਿਓ, ਇਹ ਆਹ ਘੱਟ ਖਿਲਾਉਂਦਾ ਹੋਣਾ ਤੁਹਾਨੂੰ, ਦੱਸਦਾ ਜ਼ਿਆਦਾ ਹੈ ਨਾ। ਖਿਲਾਇਆ ਵੀ ਇਹਨੇ, ਕੋਈ ਮਾਰੀ ਜਾਂਦਾ।
ਖਾਇਆ।
ਖਿਲਾਇਆ? ਇਹ ਤਾਂ ਆਪੇ ਖਾ ਗਿਆ ਸਾਰਾ ਹੀ। ਹਾਂ, ਤੁਹਾਨੂੰ ਤਾਂ ਤੁਹਾਨੂੰ ਇਹਨੇ ਹੈਂ?
ਇਹਨਾਂ ਵਾਸਤੇ ਸਪੈਸ਼ਲ ਹੀ ਦੇ ਦਿੱਤਾ। ਇਹਨਾਂ ਵਾਸਤੇ ਸਪੈਸ਼ਲ ਲਿਆ ਕੇ ਦੇ ਦਿੱਤਾ ਇਹਨਾਂ ਨੂੰ।
ਨਹੀਂ ਨਹੀਂ ਯਾਰ, ਆਹ ਚਿਹਰੇ ਹੀ ਦੱਸਦੇ ਆ ਵਿਚਾਰਿਆਂ ਦੇ ਵੀ ਇਹਨਾਂ ਨੂੰ ਤਰੀ ਤੁਰੀ ਉਹ ਦਿੱਤੀ ਆ ਮਾੜੀ ਮੋਟੀ। ਆ ਤੇਰਾ ਮੂੰਹ ਦੱਸਦਾ ਭੈਣ ਚ ਬਘਿਆੜ ਜਿੱਡਾ ਕਿ ਨਹੀਂ ਫਿਰਦਾ, ਸਾਰਾ ਹੀ ਤੂੰ ਹੀ ਖਾ ਗਿਆ। ਤੂੰ ਦੱਸ ਵੀ ਕਿਹਨੇ ਖਾਧਾ ਸਾਰਾ, ਕਿਹਨੇ ਖਾਧਾ? ਆ ਲੈ ਬਸ, ਰੇਤੇ ਦਾ ਡਰਦੇ ਹੀ ਗਈ ਜਾਂਦੇ ਤੇ। ਹਾਂ।
ਜੀ, ਖਾਧਾ ਸੀ ਨੇ।
ਖਾਧਾ?
ਅਸੀਂ ਨੇ ਖਾਧਾ।
ਅੱਛਾ ਠੀਕ ਹੈ, ਇਹ ਅੱਜ ਵੀ ਤੇਰੇ ਤੇ ਆਸ ਰੱਖਦੇ ਆ ਜਾਣੀ। ਹਾਂ, ਕਿਆ ਕਹਿਣਾ ਦੱਸ।
ਰਿਸ਼ਤੇਦਾਰ ਨੂੰ ਮਾਰਨੇ ਪਕੜੇ ਕਿਉਂ ਤੁਸੀਂ?
ਤੇ ਯਾਰ ਤੇਰੇ ਪਰੇ ਅੱਖਾਂ ਸਾਰਿਆਂ ਦੀ।
ਗਾਂ ਦੇ ਨਾਲ ਹੀ ਉਰੇ।
ਹੈਂ?
ਗਾਂ ਦੇ ਨਾਲ ਹੀ।
ਗਾਂ ਦੇ ਨਾਲ ਹੀ?
ਗਾਂ ਦੇ ਨਾਲ ਉਰੇ ਆਈ।
ਅਸੀਂ ਜਾਣੇ ਨਹੀਂ ਦੇਣਾ। ਤੈਂ ਨਾਸ ਜਿਹੜਾ ਉਹਦਾ ਮਾਰਿਆ ਵਾ ਵਿਚਾਰੇ ਦਾ, ਉਹ ਨਹੀਂ ਦਿਖਦਾ ਯਾਰ ਉਹ ਤੋਂ।